ਕਿਸਾਨ ਅੰਦੋਲਨ ਦੇ ਵਿੱਚ ਸ਼ਾਮਿਲ ਹੋਣ ਲਈ ਜਾ ਰਹੇ ਇੱਕ ਹੋਰ ਕਿਸਾਨ ਦੀ ਮੌਤ ਹੋ ਗਈ ਹੈ। ਜੀ ਹਾਂ, ਇਹ ਖਬਰ ਇਸ ਵੇਲੇ ਰਾਜਪੁਰਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸ਼ੰਭੂ ਬਾਰਡਰ ਤੇ ਧਰਨੇ ਦੇ ਵਿੱਚ ਸ਼ਾਮਿਲ ਹੋਣ ਲਈ ਜਾ ਰਿਹਾ ਸੀ ਇਹ ਨੌਜਵਾਨ ਤੇ ਰਾਹ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਇਹ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸਣਯੋਗ ਹੈ ਕਿ ਅੰਮ੍ਰਿਤਸਰ ਦਿੱਲੀ ਨੈਸ਼ਨਲ ਹਾਈਵੇ ਤੇ ਰਾਜਪੁਰਾ ਨੇੜੇ ਇਹ ਹਾਦਸਾ ਵਾਪਰਿਆ ਹੈ, ਜਿੱਥੇ ਸ਼ੰਭੂ ਬਾਰਡਰ ਤੇ ਧਰਨੇ ਦੇ ਵਿੱਚ ਸ਼ਾਮਿਲ ਹੋਣ ਲਈ ਜਾ ਰਹੇ ਕਿਸਾਨ ਗੁਰਜੰਟ ਸਿੰਘ, ਜਿਸ ਦੀ ਉਮਰ ਤੇਤੀ ਸਾਲ ਦੀ ਦੱਸੀ ਜਾ ਰਹੀ ਹੈ, ਉਸ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਮੌਕੇ ਤੇ ਕਿਸਾਨ ਆਗੂਆਂ ਨੇ ਦੱਸਿਆ ਕਿ ਗੁਰਜੰਟ ਸਿੰਘ ਆਪਣੇ ਹੋਰ ਸਾਥੀਆਂ ਸਮੇਤ ਟਰਾਲੀ 'ਚ ਸਵਾਰ ਹੋ ਕੇ ਸ਼ੰਭੂ ਬਾਰਡਰ ਤੇ ਜਾ ਰਿਹਾ ਸੀ ਤੇ ਜਿਸ ਦੌਰਾਨ ਰਾਹ ਦੇ ਵਿੱਚ ਹੀ ਉਹਨਾਂ ਦੇ ਟਰੈਕਟਰ ਨੂੰ ਇੱਕ ਟਰੱਕ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿਸ ਤੋਂ ਬਾਅਦ ਗੁਰਜੰਟ ਸਿੰਘ ਇਸ ਹਾਦਸੇ ਦੇ ਵਿੱਚ ਜ਼ਖਮੀ ਹੁੰਦਾ ਹੈ ਤੇ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ ਹੈ ਤੇ ਉਸ ਦੇ ਪੋਸਟਮਾਰਟਮ ਦੇ ਲਈ ਹਜੇ ਵੀ ਉਹਨਾਂ ਦੀ ਮ੍ਰਿਤਕ ਦੇਹ ਉੱਥੇ ਹਸਪੀਟਲ ਦੇ ਵਿੱਚ ਪਈ ਹੈ। ਤੇ ਦੱਸਣਯੋਗ ਹੈ ਕਿ ਇੱਕ ਹੋਰ ਕਿਸਾਨ ਦੀ ਮੌਤ ਹੋ ਗਈ ਹੈ। ਸੜਕ ਹਾਦਸੇ ਦੇ ਵਿੱਚ ਇਸ ਕਿਸਾਨ ਦੀ ਮੌਤ ਹੋਈ ਹੈ ਤੇ ਸ਼ੰਭੂ ਬਾਰਡਰ ਤੇ ਧਰਨੇ ਦੇ ਵਿੱਚ ਸ਼ਾਮਿਲ ਹੋਣ ਲਈ ਜਾ ਰਿਹਾ ਸੀ ਇਹ ਨੌਜਵਾਨ ਤੇ ਜ- ਰਾਹ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ ਤੇ ਜਿਸ ਦਾ ਸ਼ਿਕਾਰ ਗੁਰਜੰਟ ਸਿੰਘ ਹੋਇਆ ਹੈ।
ਆ ਨਾ ਇੱਥੇ ਮੇਰੇ ਨਾਲ ਹੀ ਜ਼ਮੀਨ ਹੈ, ਮੇਰਾ ਪਿੰਡ ਦੇ ਲਾਗੇ ਹੀ ਐਕਸੀਡੈਂਟ ਹੋਇਆ ਜਿਹੜਾ। ਇਹ ਕੋਈ ਐਕਸੀਡੈਂਟ ਟਾਈਮ ਪੰਜ ਸਾਢੇ ਪੰਜ ਵਜੇ ਇਹ ਢਾਬੇ 'ਤੇ ਚਾਹ ਚੂਹ ਪੀ ਰਹੇ ਸੀ।
ਤਾਰ ਅੱਗੇ ਆ ਗਈ।
ਚਾਹ ਚੂਹ ਪੀ ਕੇ ਮੇਰੇ ਖਿਆਲ ਦੋ ਕੁ ਕਿੱਲਿਆਂ ਪਿੱਛੇ ਜਿਹੜਾ ਹੈ ਢਾਬਾ ਜਿੱਥੇ ਆਪਾਂ ਐਕਸੀਡੈਂਟ ਹੋਇਆ। ਉਹ ਢਾਬੇ ਚਾਹ ਚੂਹ ਪੀ ਕੇ ਚੱਲਣ ਲੱਗੇ ਵੀ ਚਲੋ ਦਿਨ ਚੜ੍ਹ ਗਿਆ, ਵੀ ਮੌ ਫਿਰ ਦਿਨ ਚੜ੍ਹਨਾ ਸ਼ੁਰੂ ਹੋ ਗਿਆ, ਚੱਲਦੇ ਹਾਂ। ਛੇ ਕੁ ਵਜੇ, ਪੌਣੇ ਕੁ ਛੇ ਵਜੇ ਲਗਭਗ ਇੱਥੋਂ ਚੱਲੇ ਹਾਂ। ਆ ਕਿੱਲੇ ਡੇਢ ਕਿੱਲੇ ਦੇ ਅੱਗੇ ਆ ਕੇ ਪਿੱਛੋਂ ਆਰਾਮ ਨਾਲ ਇਹ ਰੋਡ 'ਤੇ ਚੜ੍ਹਾ ਕੇ ਸੜਕ 'ਤੇ ਚੜ੍ਹੇ ਆ ਇਹ, ਪਿੱਛੋਂ ਇੱਕ ਟਰੱਕ ਆਇਆ, ਪਤਾ ਨਹੀਂ ਹੁਣ ਉਹ ਟਰੱਕ ਸੀ ਕਿਆ ਸੀ ਕਿਹੜਾ, ਜਿਹੜਾ ਵੀ ਕੋਈ ਹੈਵੀ ਵਹੀਕਲ ਸੀ। ਵੈਸੇ ਇੱਥੇ ਦਾ ਸਮਾਨ ਪਿਆ, ਤੁਹਾਨੂੰ ਸਮਾਨ ਵੀ ਦਿਖਾ ਦਾਂਗੇ ਬਾਅਦ 'ਚ। ਉਹ ਸਮਾਨ ਇੱਥੇ ਹੀ ਪਿਆ ਜਿਹੜਾ ਅੱਗੇ ਬੋਨਟ ਵਗੈਰਾ ਟੁੱਟ ਕੇ ਇੱਥੇ ਹੀ ਗਿਰ ਗਿਆ।
ਉਹ ਪ੍ਰਧਾਨ ਜੀ, ਟਰੱਕ ਜਿਹੜਾ ਸੀਗਾ ਮਾਰ ਕੇ ਨਿਕਲ ਗਿਆ।
ਹਾਂ, ਉਹ ਤਾਂ ਮੌਕੇ ਨਾਲ ਉਰੇ ਕੁਛ ਵੀ ਨਹੀਂ ਛੱਡਦਾ, ਇੱਕ ਸਿ- ਸਿਰਫ ਆਪਣੇ ਬੰਦੇ ਜਦ ਅਸੀਂ ਮੌਕੇ ਨਾਲ ਉਰੇ ਆਏ ਤੇ ਇੱਕ ਡੈੱਡ ਬੋਡੀ ਹੈ ਅਤੇ ਬਾਕੀ ਟਰੱਕ ਇੱਥੇ ਕੋਈ ਨਹੀਂ ਸੀ, ਟਰੱਕ ਮੌਕੇ ਨਾਲ ਲਾ ਨਿਕਲ ਗਿਆ।
ਉਹਦਾ ਕੋਈ ਪਤਾ ਪਤਾ ਲੱਗਿਆ ਬਾਈ ਜੀ ਕੀ ਕ- ਕੌਣ ਸੀਗਾ, ਕਿੱਥੋਂ ਸੀਗਾ, ਕੋਈ ਕੁਛ ਪਤਾ ਨਹੀਂ ਲੱਗਿਆ ਜੀ?
ਨਹੀਂ, ਹਜੇ ਤੱਕ ਉਹਦਾ ਕੁਛ ਨਹੀਂ ਪਤਾ ਲੱਗਿਆ। ਪ੍ਰਸ਼ਾਸਨ ਆਇਆ ਸੀ ਉਰੇ, ਉਹਨਾਂ ਨੇ ਆ ਕੇ ਦੇਖਿਆ ਵੀ ਹਾਂ ਅਸੀਂ ਇਹਦੀ ਭਾਲ ਚਾਲ ਕਰ ਰਹੇ ਹਾਂ ਵੀ ਜੇ ਮਿਲ ਗਿਆ ਕਿਤੇ। ਉਹ ਕੋਈ ਸੀ ਸੀ ਟੀ ਵੀ ਕੈਮਰੇ ਅੱਗੇ ਢਾਬਿਆਂ ਦੇ ਕੁਛ ਕੁਛ ਮੇਰੇ ਖਿਆਲ ਚ ਰਾਜਪੁਰੇ ਕੋਈ ਮੋੜ 'ਤੇ ਲੱਗਿਆ, ਪੰਪ 'ਤੇ ਲੱਗਿਆ ਹੋਇਆ, ਉਹਦਾ ਅਸੀਂ ਚੈੱਕ ਕਰਾਉਂਦੇ ਹਾਂ।
ਇਹ ਕਿੱਥੋਂ ਆ ਰਹੀ ਸੀ ਟਰਾਲੀ ਜੀ ਇਹ?
ਇਹ ਨਾ ਜੀਰਾ, ਤਹਿਸੀਲ ਜੀਰਾ, ਉਹ ਉਹਦੇ ਲਾਗੇ ਮਕ ਮਕਸੂਰਪੁਰਾ ਪਿੰਡ ਹੈ, ਉੱਥੋਂ ਆ ਰਹੀ ਟਰੈਲੀ ਆਪਣੇ ਸਿੱਧੂ ਮਨਸੂਰ ਦੇਵਾ।
ਕਿੰਨੇ ਕਿੰਨੇ ਕੁ ਵਿੱਚ ਜਿਹੜੇ ਸੀ ਇਹ ਜਿਹੜੇ ਕਿਸਾਨ?
ਮਨਸੂਰ ਦੇਵਾ ਪਿੰਡ ਸੀ ਉੱਥੇ। ਅਤੇ ਇਹਦੇ 'ਚ ਤੇਰ੍ਹਾਂ ਬੰਦੇ ਸੀ ਅਤੇ ਜਿਹੜੇ ਤਾਂ ਦੋ, ਇੱਕ ਡਰਾਈਵਰ ਸੀ, ਇੱਕ ਦੂਜੇ ਮਰਾੜ ਦੇ ਬੰਨੇ ਬੈਠਾ ਸੀ, ਇੱਕ ਦੂਜੇ ਮਰਾੜ 'ਤੇ ਬੈਠਾ ਸੀ, ਅਤੇ ਦੋ ਬੰਦੇ ਦਾ ਡਰਾਈਵਰ ਅਤੇ ਉਹ ਦੂਜੇ ਦੋਨੋਂ ਜਣੇ ਦਾ ਟਰੈਕਟਰ ਦੇ ਅੱਗੇ ਡਿੱਗ ਗਏ ਅਤੇ ਇੱਕ ਜਿਹੜਾ ਸੀ ਉਹ ਟਰੈਕਟਰ ਦੇ ਪਿੱਛੇ ਡਿੱਗ ਗਿਆ, ਜਿਹਦੇ 'ਤੇ ਦੋਨੋਂ ਟਾਇਰ ਚੜ੍ਹ ਗਏ।
ਜੀ। ਜੀ। ਇਹ ਜਿਹੜਾ ਮਰਨ ਵਾਲਾ ਚਾਲਕ ਦੀ ਮੌਤ ਹੋਈ ਹੈ ਜਾਂ ਜਿਹੜਾ?
ਨਹੀਂ ਨਹੀਂ, ਜਿਹੜਾ ਮਗਰਾੜ 'ਤੇ ਬੈਠਾ ਸੀ ਇੱਕ ਸਾਈਡ, ਉਹਦੀ ਮੌਤ ਹੋਈ।
ਕਿੰਨੀ ਕੁ ਉਮਰ ਸੀ, ਕੀ ਨਾਮ ਹੈ?
ਉਹਦੀ ਜਿਹੜੀ ਉਮਰ ਹੈ ਮੈਂ ਕਿਹਾ ਤੇਤੀ ਕੁ ਸਾਲ ਸੀ, ਗੁਰਜੰਟ ਗੁਰਜੰਟ ਸਿੰਘ ਉਹਦਾ ਨਾਂ ਹੈ, ਅਤੇ ਛੋਟੇ ਛੋਟੇ ਬੱਚੇ ਉਹਦੇ।